ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਧੰਨ ਗੁਰੂ ਨਾਨਕ ਸਟੋਰ ਮੋਹੀ ਤੋਂ ਇੱਕ ਵਾਰ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਫਾਇਦੇ ਵਾਲਾ ਸੌਦਾ ਲੈ ਕੇ ਆਇਆ। ਬਹੁਤ ਵਧੀਆ ਆਫਰ ਆ ਤੇ ਇਹ ਆਫਰ ਵੀ ਆਉਣ ਵਾਲੀ ਦਸ ਜਨਵਰੀ ਤੱਕ ਰਹੇਗੀ, ਦਸ ਜਨਵਰੀ ਤੱਕ। ਆਫਰ ਕੀ ਆ, ਹੁਣ ਆਫਰ ਤੁਹਾਨੂੰ ਦੱਸਦੇ ਆ। ਬਜਾਜ ਦਾ ਕੋਕੋਨਟ ਆਇਲ ਆ, ਸੌ ਪਰਸੈਂਟ ਪਿਓਰ ਬਜਾਜ ਦਾ ਕੋਕੋਨਟ ਆਇਲ ਆ, ਪੂਰੀ ਟੌਪ ਦੀ ਬ੍ਰਾਂਡਡ ਕੰਪਨੀ ਆ ਤੇ ਇਹਦੀ ਜਿਹੜਾ ਵਜਨ ਆ ਛੇ ਸੌ ml ਆ, ਅੱਧਾ ਕਿਲੋ ਦਾ ਮਤਲਬ ਤੁਸੀਂ ਇਹ ਹੈਗਾ ਛੇ ਸੌ ml ਦਾ ਇਹ ਡੱਬੀ ਆ ਵੱਡੀ। ਇਹਦੇ ਨਾਲ ਆਪਾਂ ਬਜਾਜ ਦਾ ਹੀ ਐਲਮੰਡ ਆਇਲ ਆ, ਇਹ ਬਿਲਕੁਲ ਹੀ ਫ੍ਰੀ ਦੇ ਦੇਣਾ। ਤੁਸੀਂ ਕੋਕੋਨਟ ਆਇਲ ਲੈਣਾ ਬਜਾਜ ਦਾ ਛੇ ਸੌ ml ਵਾਲਾ, ਛੇ ਸੌ ml ਵਾਲਾ ਕੋਕੋਨਟ ਆਇਲ ਆ, ਇਹਦੇ ਨਾਲ ਬਜਾਜ ਦਾ ਇੱਕ ਸੌ ਚੌਦਾਂ ml ਵਾਲਾ ਅਹ, ਬਦਾਮ ਦਾ ਤੇਲ ਆ ਜਿਹੜਾ, ਇਹ ਬਿਲਕੁਲ ਹੀ ਫ੍ਰੀ ਆ, ਇੱਕ ਸੌ ਚੌਦਾਂ ml। ਆਉਣ ਵਾਲੀ ਦਸ ਤਰੀਕ ਤੱਕ ਤੁਸੀਂ ਬਜਾਜ ਦੀ ਕੋਕੋਨਟ ਆਇਲ ਇੱਕ ਵੱਡੀ ਡੱਬੀ ਲੈਣੀ ਆ, ਇਹਦੇ ਨਾਲ ਬਜਾਜ ਦਾ ਐਲਮੰਡ ਆਇਲ ਇੱਕ ਸੌ ਚੌਦਾਂ ml, ਜਿਹਦੀ M R P ਬਹੱਤਰ ਰੁਪਏ ਹੈ ਇਹਦੀ ਬਦਾਮਾਂ ਦੇ ਆਇਲ ਦੀ, ਇਹ ਬਿਲਕੁਲ ਹੀ ਫ੍ਰੀ ਆ। ਦਸ ਜਨਵਰੀ ਤੱਕ ਆਫਰ ਆ, ਆਫਰ ਦਾ ਦੱਬ ਕੇ ਫਾਇਦਾ ਲੈਣਾ ਆਉਣ ਵਾਲੀ ਦਸ ਜਨਵਰੀ ਤੱਕ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।